ਸਾਹਿਬ ਅਜੀਤਿੰਦਰ ਸਿੰਘ ਜੀ ਮੋਫਰ, ਮੇਰਾ ਛੋਟਾ ਭਰਾ ਵਿਕਰਮ ਸਿੰਘ ਜੀ ਮੋਫਰ, ਸਮੁੱਚੀ ਸਰਦੂਲਗੜ੍ਹ ਦੀ ਕਾਂਗਰਸ ਦੀ ਲੀਡਰਸ਼ਿਪ, ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਸਰਪੰਚ, ਪੰਚ, ਮੈਂਬਰ ਸਾਹਿਬਾਨ, ਇਸ ਝੁਨੀਰ ਦੇ ਵਰਕਰ ਸਾਹਿਬਾਨ, ਮੇਰੇ ਬਜ਼ੁਰਗੋ, ਮੇਰੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਇੱਧਰ ਨੂੰ ਮੋੜੀ ਥੋੜ੍ਹੀ। ਮੇਰੇ ਕੰਨੀ, ਮੇਰੇ ਕੰਨੀ। ਬਸ ਇਹ ਥੋੜਾ ਜਿਹਾ ਕੀ, ਨਹੀਂ ਤਾਂ ਆਵਾਜ਼ ਪਾੜਦੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਮੋਫਰ ਸਾਹਿਬ ਦਾ ਧੰਨਵਾਦ ਕਰੂੰਗਾ, ਵਿਕਰਮ ਜੀ ਦਾ ਧੰਨਵਾਦ ਕਰੂੰਗਾ ਕਿ ਉਹਨਾਂ ਦੇ ਉਪਰਾਲੇ ਦੇ ਨਾਲ ਅੱਜ ਆਪਾਂ ਆਪਣਾ ਪਹਿਲਾ ਚੋਣ ਦਫ਼ਤਰ ਝੁਨੀਰ ਵਿੱਚ ਖੋਲ੍ਹਣ ਜਾ ਰਹੇ ਹਾਂ। ਇਹ ਦਫ਼ਤਰ ਮੇਰੇ ਹਰ ਇੱਕ ਉਸ ਵਰਕਰ ਦਾ ਜਿਹਨੇ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਤਗੜਾ ਕਰਨਾ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਇਲੈਕਸ਼ਨ ਦੇ ਵਿੱਚ ਆਪਦੀਆਂ ਡਿਊਟੀਆਂ ਸੰਭਾਲੀਆਂ ਨੇ। ਦਫ਼ਤਰ ਦਾ ਮਤਲਬ ਇਹ ਹੁੰਦਾ ਹੈ ਕਿ ਇੱਥੋਂ ਸਾਰੇ ਜਿਹੜੇ ਪਿੰਡ ਨੇ ਝੁਨੀਰ ਦੇ ਆਲੇ ਦੁਆਲੇ, ਉਹਨਾਂ ਨੂੰ ਕਿਸ ਤਰੀਕੇ ਨਾਲ ਪ੍ਰੋਗਰਾਮ ਦੇਣੇ ਨੇ, ਕੋਈ ਇਲੈਕਸ਼ਨ ਮਟੀਰੀਅਲ ਹੁੰਦਾ ਉਹ ਤੁਸੀਂ ਇੱਥੋਂ ਲੈ ਕੇ ਜਾਣਾ ਹੈ। ਤੇ ਜਿਹੜਾ ਕੋਈ ਬਾਹਰੋਂ ਕੋਈ ਸੱਜਣ ਮਿੱਤਰ ਆਉਂਦਾ, ਜਿਹਦੀ ਕੋਈ ਰਿਸ਼ਤੇਦਾਰੀਆਂ, ਕੋਈ ਹੋਰ ਜਾਣਕਾਰੀਆਂ ਆਪਣੇ ਪਿੰਡਾਂ 'ਚ ਹੁੰਦੀਆਂ, ਉਹ ਇੱਥੇ ਆ ਕੇ ਉਹ ਨੋਟ ਕਰਕੇ ਜਾਂਦਾ ਹੈ। ਸੋ ਦਫ਼ਤਰ ਦਾ ਬਹੁਤ ਵੱਡਾ ਮਹੱਤਵ ਹੁੰਦਾ ਹੈ ਜਦੋਂ ਆਪਾਂ ਇਲੈਕਸ਼ਨ ਲੜ ਰਹੇ ਹਾਂ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਉਮੀਦ ਕਰੂੰਗਾ ਕਿ ਆਪਣੇ ਦਫ਼ਤਰ ਦੇ ਵਿੱਚ ਰੌਣਕ ਹੋਣੀ ਚਾਹੀਦੀ ਹੈ। ਜਿਹੜੇ ਪਾਰਟੀ ਦੇ ਦਫ਼ਤਰ 'ਚ ਰੌਣਕ ਹੈ ਨਾ, ਇਹ ਸਮਝੋ ਕਿ ਉਹ ਪਾਰਟੀ ਜਿੱਤ ਵਾਲੇ ਪਾਸੇ ਜਾਂਦੀ ਹੈ। ਮੈਂ ਕੱਲ੍ਹ ਹੀ ਦੇਖ ਰਿਹਾ ਸੀ, ਕੱਲ੍ਹ ਮੈਂ ਦੋ ਦਫ਼ਤਰ ਦੇਖੇ ਵਿਰੋਧੀ ਪਾਰਟੀਆਂ ਦੇ, ਤੇ ਦੋਨੋਂ ਇਤਫਾਕ ਨਾਲ ਅਕਾਲੀ ਦਲ ਪਾਰਟੀ ਦੇ ਸੀ। ਇੱਕ ਤਾਂ ਤਲਵੰਡੀ ਦੇਖਿਆ, ਤੁਸੀਂ ਮੰਨੋਗੇ ਨਹੀਂ, ਬੈਨਰ ਤਾਂ ਵੱਡੇ ਵੱਡੇ ਲੱਗੇ ਸੀ ਤੇ ਬਾਹਰ ਕੁਰਸੀਆਂ ਤੇ ਦੋ ਬੰਦੇ ਬੈਠੇ ਸੀ। ਮੈਂ ਕਿਹਾ ਤਾਂ ਕਿ ਇੱਥੋਂ ਹੀ ਪਤਾ ਲੱਗ ਜਾਂਦਾ। ਉਸ ਤੋਂ ਬਾਅਦ ਮੈਂ ਗਿਆ ਰਾਮੇ, ਤੇ ਰਾਮੇ ਮੰਨੋਗੇ ਨਹੀਂ, ਦਫ਼ਤਰ ਸੁੰਨਾ ਪਿਆ ਸੀ। ਫਿਰ ਪੂਰੀ ਮੋਹਰ ਲੱਗੀ, ਮੈਂ ਕਿਹਾ ਤਾਂ ਪੱਕੀ ਗਈ। ਤੇ ਹੁਣ ਤੁਸੀਂ ਜ਼ਿੰਮੇਵਾਰੀ ਸੰਭਾਲਣੀ ਹੈ। ਮੋਫਰ ਸਾਹਿਬ, ਮੇਰੀ ਬੇਨਤੀ ਹੈ ਕਿ ਇੱਥੇ ਪਰਮਨੈਂਟ ਬੰਦੇ ਡਿਊਟੀਆਂ ਲਾ ਕੇ, ਬੰਦੇ ਇੱਥੇ ਬੈਠਣਗੇ, ਆਪਦੀਆਂ ਡਿਊਟੀਆਂ ਸੰਭਾਲਣਗੇ, ਤੇ ਸਾਰੇ ਜਿਹੜੇ ਬੰਦੇ ਕੋਈ ਇੱਥੇ ਆਉਂਦੇ ਨੇ ਬਾਹਰੋਂ ਪਿੰਡਾਂ ਚੋਂ, ਉਹਨਾਂ ਦਾ ਮਾਨ ਸਤਿਕਾਰ, ਚਾਹ ਪਾਣੀ ਬਹੁਤ ਜ਼ਰੂਰੀ ਹੈ। ਨਹੀਂ ਤਾਂ ਕਹਿ ਦੇਣਗੇ ਜੀਤ ਮਹਿੰਦਰ ਦੇ ਦਫ਼ਤਰ ਗਏ ਤੇ ਚਾਹ ਹੀ ਨਹੀਂ ਪਈ ਯਾਰ।
ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਹੁੰਦਾ ਹੈ, ਉਹ ਆਪਣਾ ਮਹਿਮਾਨ ਹੈ। ਬੇਸ਼ੱਕ ਕਿਤੇ ਹੋਵੇ, ਪਰ ਜੇ ਦਫ਼ਤਰ ਆ ਗਿਆ ਆਪਣੇ ਕੋਲੇ, ਉਹ ਆਪਣਾ ਮਹਿਮਾਨ ਹੈ, ਖਾਤਰ ਕਰਨਾ ਆਪਣਾ ਫਰਜ਼ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਇਸ ਦਫ਼ਤਰ ਦੀ ਤੇ ਉਮੀਦ ਰੱਖਦਾ ਕਿ ਇੱਥੋਂ ਆਉਣ ਵਾਲੇ ਦਿਨਾਂ ਵਿੱਚ ਵਧੀਆ ਤਰੀਕੇ ਨਾਲ ਜੋ ਆਪਾਂ ਨੂੰ ਇੱਥੋਂ ਆਦੇਸ਼ ਮਿਲਣਗੇ, ਸਮੁੱਚੇ ਹਲਕੇ ਨੂੰ ਵਧੀਆ ਤਰੀਕੇ ਨਾਲ ਉਹ ਆਦੇਸ਼ ਲੈ ਕੇ ਆਪਾਂ ਪਿੰਡਾਂ 'ਚ ਜਾ ਕੇ, ਬੂਥਾਂ 'ਚ ਜਾ ਕੇ, ਘਰ ਘਰ ਜਾ ਕੇ ਆਪਾਂ ਮਿਹਨਤ ਕਰਕੇ ਐਤਕੀ ਰਿਕਾਰਡ ਤੋੜ ਜਿੱਤ ਹਲਕਾ ਸਰਦੂਲਗੜ੍ਹ ਤੋਂ ਤੇ ਸਮੁੱਚੇ ਹਲਕਾ ਬਠਿੰਡਾ ਪਾਰਲੀਮੈਂਟ ਚੋਂ ਲੈ ਕੇ ਤੁਸੀਂ ਜੀਤ ਮਹਿੰਦਰ ਨੂੰ ਦਿੱਲੀ ਭੇਜੋਗੇ ਪਾਰਲੀਮੈਂਟ ਵਿੱਚ। ਮੈਨੂੰ ਪੂਰਨ ਭਰੋਸਾ ਤੇ ਯਕੀਨ ਹੈ, ਕਿਉਂਕਿ ਇਲੈਕਸ਼ਨ ਜਿਹੜਾ ਹੁੰਦਾ ਹੈ, ਇਹ ਵਰਕਰ ਦੇ ਸਿਰ ਤੇ ਲੜਿਆ ਜਾਂਦਾ ਹੈ। ਪਰ ਜਦੋਂ ਤੁਹਾਡਾ ਜਰਨੈਲ ਤਕੜਾ ਹੋਵੇ, ਅਜੀਤ ਸਿੰਘ ਮੋਫਰ ਵਰਗਾ ਛੋਟਾ ਜਰਨੈਲ ਤਕੜਾ ਹੋਵੇ, ਵਿਕਰਮ ਵਰਗਾ, ਤੇ ਕੋਈ ਮੇਰਾ ਖਿਆਲ ਕਮੀ ਰਹਿਣੀ ਨਹੀਂ ਚਾਹੀਦੀ। ਮੈਨੂੰ ਪੂਰਨ ਤੇ ਪੂਰਨ ਭਰੋਸਾ ਹੈ ਕਿ ਇਸ ਵਾਰ ਸਰਦੂਲਗੜ੍ਹ ਹਲਕਾ ਰਿਕਾਰਡ ਤੋੜ ਕਾਂਗਰਸ ਦੀ ਜਿੱਤ ਕਰਵਾਏਗਾ ਤੇ ਸਮੁੱਚੇ ਹਲਕੇ ਵਿੱਚ ਆਪਾਂ ਇੱਕ ਇਹੋ ਜਿਹਾ ਮਾਹੌਲ ਬਣਾ ਦਿਆਂਗੇ ਕਿ ਆਉਣ ਵਾਲੀਆਂ ਤੁਹਾਡੀਆਂ ਸਰਪੰਚੀਆਂ, ਮੈਂਬਰੀਆਂ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਤੁਸੀਂ ਆਰਾਮ ਨਾਲ ਜਿੱਤੋਗੇ। ਜੇ ਆਪਾਂ ਇਹ ਜੇ ਇਸ ਇਲੈਕਸ਼ਨ ਵਿੱਚ ਆਪਾਂ ਕਾਮਯਾਬ ਹੋ ਗਏ ਨਾ, ਤੁਸੀਂ ਦੇਖੋ ਤੁਹਾਡੀ ਕਿੰਨੀ ਚੜ੍ਹਾਈ ਹੁੰਦੀ ਹੈ। ਸਮੁੱਚੇ ਦੇਸ਼ ਵਿੱਚ ਸਰਦੂਲਗੜ੍ਹ ਦੇ ਕਾਂਗਰਸ ਦੀ ਵਰਕਰ ਦੀ ਚੜ੍ਹਾਈ ਹੋਏਗੀ। ਸਮੁੱਚੇ ਦੇਸ਼ ਵਿੱਚ ਬਠਿੰਡਾ ਪਾਰਲੀਮੈਂਟ ਦੇ ਨੌ ਦੇ ਨੌ ਹਲਕਿਆਂ ਦੇ ਕਾਂਗਰਸ ਦੀ ਚੜ੍ਹਾਈ ਹੋਏਗੀ, ਜੇ ਗੁਰੂ ਮਹਾਰਾਜ ਕਿਰਪਾ ਕਰਕੇ ਮੈਨੂੰ ਇੱਥੇ ਬਣਾ ਕੇ ਦਿੱਲੀ ਭੇਜਿਆ ਤਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਤੁਹਾਡਾ ਦਫ਼ਤਰ ਹੈ। ਮੋਫਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਵਿਕਰਮ ਨੂੰ ਮੁਬਾਰਕਬਾਦ ਦਿੰਦਾ ਤੇ ਹਰ ਇੱਕ ਮੇਰੇ ਕਾਂਗਰਸ ਦੇ ਲੀਡਰ ਨੂੰ ਮੁਬਾਰਕਬਾਦ ਦਿੰਦਾ।